ਪੰਜਾਬ ਦੇ ਜੰਗਲ ਵਿੱਚ ਇੱਕ ਛੋਟਾ ਬੱਬਰ ਸਿੰਘ ਰਹਿੰਦਾ ਸੀ, ਨਾਂ ਸੀ ਸ਼ੇਰੂ। ਪਰ ਇੱਕ ਦਿਨ ਸ਼ੇਰੂ ਨੇ ਇੱਕ ਐਸੀ ਗਲਤੀ ਕਰ ਦਿੱਤੀ ਜਿਸ ਨੇ ਉਸ ਦੀ ਸਾਰੀ ਜ਼ਿੰਦਗੀ ਬਦਲ ਦਿੱਤੀ ਤੇ ਉਸ ਨੂੰ ਸਿੱਖ ਦਿੱਤੀ, ਤਾਕਤ ਨਾਲ ਨਹੀਂ, ਅਕਲ ਨਾਲ ਜਿੱਤ ਹੁੰਦੀ ਹੈ। ਸ਼ੇਰੂ ਹਲੇ ਛੋਟਾ ਸੀ, ਪਰ ਤਾਕਤ ਬਹੁਤ ਸੀ। ਜੰਗਲ ਦੇ ਹੋਰ ਜਾਨਵਰ ਉਸ ਨਾਲ ਪਿਆਰ ਕਰਦੇ, ਪਰ ਸ਼ੇਰੂ ਨੂੰ ਇੱਕ ਬੁਰੀ ਆਦਤ ਸੀ। ਉਹ ਹਰ ਗੱਲ ਵਿੱਚ ਤਾਕਤ ਦਿਖਾਉਂਦਾ ਸੀ। ਕੋਈ ਹਿਰਨ ਭੱਜਦਾ ਦੇਖ ਲਵੇ, ਕੋਈ ਬਾਂਦਰ ਉਛਲਦਾ ਦੇਖ ਲਵੇ ਤਾਂ ਗੁੱਸੇ ਨਾਲ ਗੱਜ ਪੈਂਦਾ। ਉਸ ਦੀ ਮਾਂ ਕਹਿੰਦੀ, "ਸ਼ੇਰੂ, ਤਾਕਤ ਦਾ ਮਤਲਬ ਇਹ ਨਹੀਂ ਕਿ ਤੂੰ ਸਭ ਨੂੰ ਡਰਾਵੇ। ਤਾਕਤ ਉਨੀ ਸਹੀ ਹੈ ਜੋ ਕਿਸੇ ਦਾ ਨੁਕਸਾਨ ਨਾ ਕਰੇ।" ਪਰ ਸ਼ੇਰੂ ਹੱਸ ਕੇ ਟਾਲ ਦਿੰਦਾ। ਉਸ ਨੂੰ ਆਪਣੀ ਤਾਕਤ ਤੇ ਬੜਾ ਮਾਣ ਸੀ। ਇੱਕ ਦਿਨ ਸ਼ੇਰੂ ਨੇ ਇੱਕ ਚੂਹੇ ਨੂੰ ਫੜ ਲਿਆ। ਚੂਹਾ ਡਰਦੇ ਹੋਏ ਕਹਿੰਦਾ, "ਮੈਨੂੰ ਛੱਡ ਦੇ ਸ਼ੇਰੂ, ਮੈਂ ਤੇਰਾ ਕੀ ਵਿਗਾੜਿਆ ਏ?" ਸ਼ੇਰੂ ਹੱਸਿਆ, "ਤੂੰ ਬਹੁਤ ਛੋਟਾ ਹੈ, ਤੂੰ ਮੇਰੇ ਕਿਸੇ ਕੰਮ ਦਾ ਨਹੀਂ।" ਚੂਹਾ ਕਹਿੰਦਾ, "ਹਰ ਛੋਟੀ ਜਿਹੀ ਚੀਜ਼ ਵੀ ਕਿਸੇ ਕੰਮ ਆ ਸਕਦੀ ਹੈ।" ਸ਼ੇਰੂ ਨੇ ਚੂਹੇ ਨੂੰ ਛੱਡ ਦਿੱਤਾ, ਪਰ ਹੰਕਾਰ ਨਾਲ ਕਿਹਾ, "ਤੂੰ ਮੇਰੀ ਕੀ ਮਦਦ ਕਰੇਂਗਾ?" ਚੂਹੇ ਨੇ ਹੱਸ ਕੇ ਕਿਹਾ, "ਵਕਤ ਸਭ ਦਿਖਾ ਦਿੰਦਾ ਹੈ।" ਉਸੇ ਸ਼ਾਮ ਨੂੰ ਸ਼ੇਰੂ ਜੰਗਲ ਦੇ ਰਸਤੇ ਦੌੜਦਾ ਹੋਇਆ ਇੱਕ ਵੱਡੇ ਜਾਲ ਵਿੱਚ ਫਸ ਗਿਆ। ਜਾਲ ਸ਼ਿਕਾਰੀ ਦਾ ਸੀ। ਸ਼ੇਰੂ ਬਹੁਤ ਜ਼ੋਰ ਲਗਾਉਂਦਾ ਹੈ, ਗੱਜਦਾ ਹੈ, ਜਾਲ ਹਿੱਲਦਾ ਹੈ ਪਰ ਟੁੱਟਦਾ ਨਹੀਂ। ਤਾਕਤ ਜਿਸ ਤੇ ਉਹ ਮਾਣ ਕਰਦਾ ਸੀ, ਅੱਜ ਬੇਕਾਰ ਸਾਬਤ ਹੋ ਰਹੀ ਸੀ। ਸ਼ੇਰੂ ਡਰ ਗਿਆ। ਉਸ ਨੂੰ ਮਾਂ ਦੇ ਬੋਲ ਯਾਦ ਆਏ, ਤਾਕਤ ਨਹੀਂ, ਅਕਲ ਤੇ ਨਿਮਰਤਾ ਸਭ ਤੋਂ ਵੱਡੀ ਹੁੰਦੀ ਹੈ। ਅਚਾਨਕ ਝਾੜੀਆਂ ਵਿੱਚੋਂ ਉਹੀ ਛੋਟਾ ਚੂਹਾ ਦੌੜ ਕੇ ਆਇਆ। ਸ਼ੇਰੂ ਹੈਰਾਨ। ਸ਼ੇਰੂ ਕਹਿੰਦਾ, ਤੂੰ ਤੂੰ ਇੱਥੇ?" ਚੂਹੇ ਨੇ ਕਿਹਾ, "ਅੱਜ ਤੇਰੀ ਤਾਕਤ ਨਹੀਂ, ਮੇਰੇ ਛੋਟੇ ਦੰਦਾਂ ਦੀ ਲੋੜ ਹੈ।" ਚੂਹਾ ਜਾਲ ਨੂੰ ਚਬਾਉਣ ਲੱਗ ਪਿਆ। ਹੌਲੀ-ਹੌਲੀ ਚੂਹੇ ਨੇ ਜਾਲ ਨੂੰ ਕੱਟ ਦਿੱਤਾ। ਕੁਝ ਪਲ ਬਾਅਦ ਜਾਲ ਕੱਟ ਗਿਆ। ਸ਼ੇਰੂ ਆਜ਼ਾਦ ਸੀ। ਸ਼ੇਰੂ ਚੂਹੇ ਦੇ ਸਾਹਮਣੇ ਝੁਕਿਆ, "ਤੂੰ ਛੋਟਾ ਨਹੀਂ, ਤੇਰਾ ਦਿਲ ਬਹੁਤ ਵੱਡਾ ਹੈ। ਮੈਂ ਗਲਤ ਸੀ।" ਚੂਹੇ ਨੇ ਹੱਸ ਕੇ ਕਿਹਾ, "ਵੱਡਾ ਉਹ ਨਹੀਂ ਜੋ ਤਾਕਤਵਰ ਹੋਵੇ, ਵੱਡਾ ਉਹ ਹੈ ਜੋ ਦੂਜਿਆਂ ਦੀ ਇੱਜ਼ਤ ਕਰੇ।" ਸ਼ੇਰੂ ਨੇ ਉਸ ਦਿਨ ਇੱਕ ਵੱਡੀ ਸਿੱਖਿਆ ਸਿੱਖੀ, ਕਦੇ ਵੀ ਕਿਸੇ ਨੂੰ ਹਲਕਾ ਨਾ ਸਮਝੋ। ਹਰ ਜੀਵ, ਹਰ ਇਨਸਾਨ, ਹਰ ਦੋਸਤ ਕਿਸੇ ਦਿਨ ਤੁਹਾਡੇ ਲਈ ਰੱਬ ਦੀ ਰਹਿਮਤ ਬਣ ਸਕਦਾ ਹੈ। ਜੰਗਲ ਦੇ ਸਭ ਜਾਨਵਰਾਂ ਨੇ ਉਸ ਦਿਨ ਤੋਂ ਸ਼ੇਰੂ ਨੂੰ ਨਹੀਂ, ਸਮਝਦਾਰ ਸ਼ੇਰੂ ਨੂੰ ਪਿਆਰ ਕਰਨਾ ਸ਼ੁਰੂ ਕਰ ਦਿੱਤਾ। ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰਿਓ। ਹੋਰ ਇਹੋ ਜਿਹੀਆਂ ਕਹਾਣੀਆਂ ਸੁਣਨ ਲਈ ਮੇਰੇ ਨਾਲ ਜੁੜੇ ਰਹੋ। ਜਦ ਤੱਕ ਦੋ ਇਜਾਜ਼ਤ, ਸਬਰ ਕਰੋ, ਸ਼ੁਕਰ ਕਰੋ, ਮਾਪਿਆਂ ਦੀ ਸੇਵਾ ਕਰੋ।